ਪਰਸਨ ਆਰਗਨ ਡੋਨੇਸ਼ਨ ਪਲੇਜ ਕਰਦਾ ਹੈ ਔਰ ਉਹਦੇ ਟਾਈਮ ਤੇ ਆਰਗਨ ਹਾਰਵੈਸਟ ਹੋ ਜਾਂਦੇ ਹੈ, ਜਾਂ ਕੋਈ ਇਹੋ ਜਿਹਾ ਮਤਲਬ ਇੰਡੀਵਿਜੂਅਲ ਹੈਗਾ ਜਿਹੜਾ ਬ੍ਰੇਨ ਡੈਡ ਪਿਆ ਹਸਪੀਟਲ ਦੇ ਵਿੱਚ, ਉਹ ਅੱਠ ਬੰਦਿਆਂ ਨੂੰ ਜ਼ਿੰਦਗੀ ਦਿੰਦਾ ਹੈ।
ਜਿੱਦਾਂ ਕਿ ਐਕਸੀਡੈਂਟ ਦੇ ਵਿੱਚ ਡੈਥ ਹੋਈ ਤਾਂ ਇੱਕ ਬ੍ਰੇਨ ਡੈਡ ਪਰਸਨ 8 ਜਾਨਾਂ ਬਚਾ ਸਕਦਾ ਹੈ ਤੇ 40 ਹੋਰ ਲੋਕਾਂ ਨੂੰ, 50 ਹੋਰ ਲੋਕਾਂ ਦੀ ਮਦਦ ਕਰ ਸਕਦਾ ਹੈ। ਇਸੇ ਤਰ੍ਹਾਂ ਹੀ ਪ੍ਰੋਸਟੇਟ ਕੈਂਸਰ ਦੀ ਗੱਲ ਕਰੀਏ ਜਾਂ Kidney ਕੈਂਸਰ ਦੀ ਗੱਲ ਕਰੀਏ ਜਾਂ ਕਿਸੇ ਵੀ ਹੋਰ ਦੀ, ਜੇ ਉਹਦੀ ਅਰਲੀ ਡਿਟੈਕਸ਼ਨ ਹੋ ਜਾਵੇ, ਅਵੇਅਰਨੈਸ ਹੋਵੇ, ਤਾਂ ਉਹ ਬਿਲਕੁਲ ਕਿਉਰ ਹੋ ਜਾਂਦਾ, ਨਹੀਂ ਤਾਂ ਉਹ ਜਾਨਲੇਵਾ ਹੋ ਜਾਂਦਾ ਹੈ।
ਜਦੋਂ ਕਿਸੇ ਇਨਸਾਨ ਦੀ ਮੌਤ ਹੁੰਦੀ ਹੈ, ਮ੍ਰਿਤਕ ਹੋ ਜਾਂਦਾ ਹੈ, ਉਸਦੇ ਕਿੰਨੇ ਸਾਰੇ ਆਰਗਨ, ਉਹਦੇ ਅੰਗ ਜਿਹੜੇ ਉਹ ਜੀਵਤ ਹੁੰਦੇ ਆ। ਅਸੀਂ ਬਦਕਿਸਮਤੀ ਨਾਲ ਉਸ ਬੰਦੇ ਦੇ ਨਾਲ ਉਹਨਾਂ ਜੀਵਤ ਅੰਗਾਂ ਨੂੰ ਵੀ ਫੂਕ ਦਿੰਦੇ ਆ ਜਾਂ ਦਬਾ ਦਿੰਦੇ ਆ ਮਿੱਟੀ 'ਚ। ਇਹ ਬਿਲਕੁਲ ਪਾਪ ਹੈ। ਜਿਹੜੇ ਜੀਵਤ ਅੰਗ ਹੈ, ਉਹਨਾਂ ਨੂੰ ਆਪਣੇ ਮਿੱਤਰ ਦੇ ਨਾਲ ਨਾ ਫੂਕੋ ਤੇ ਨਾ ਦਬਾਓ, ਉਹਨਾਂ ਅੰਗਾਂ ਨੂੰ ਬਚਾਓ।
ਜਿਵੇਂ ਅਸੀਂ ਬਾਈਕਸ ਦੇ ਉੱਤੇ ਰੈਲੀ ਕੱਢਦੇ ਹਾਂ, ਜ਼ਿਆਦਾਤਰ ਯੂਥ ਹੈਗਾ ਜਾਂ ਹੋਰ ਵੀ ਲੋਕ ਨੇ, ਉਹ ਦੇਖਦੇ ਨੇ ਕਿ ਬਾਈਕਸ ਲੋਕ ਨਿਕਲ ਰਹੇ ਨੇ। ਨਾਲ ਅਸੀਂ ਇਹ ਅਵੇਅਰਨੈਸ ਵਾਸਤੇ ਜੋ ਵੀ ਨਾਲ ਆਪਣਾ ਪੈਂਫਲੇਟਸ ਵਗੈਰਾ ਕੈਰੀ ਕਰਦੇ ਹਾਂ, ਇਹਨੂੰ ਦੇਖ ਕੇ ਲੋਕਾਂ ਨੂੰ ਪਤਾ ਲੱਗਦਾ ਕਿ ਜੋ ਵੀ ਕੈਂਸਰ ਹੈ ਜਾਂ ਹੋਰ ਪ੍ਰੋਸਟੇਟ ਕੈਂਸਰ ਜਾਂ Kidney ਕੈਂਸਰ, ਇਹਦਾ ਇਲਾਜ ਸੰਭਵ ਹੈ।
ਲੋਕਾਂ ਨੂੰ ਥੋੜ੍ਹਾ ਜਿਹਾ ਅਵੇਅਰ ਇਹ ਕਰਾਂਗੇ, ਲੋਕਾਂ ਦੀ ਅਟਰੈਕਸ਼ਨ ਹੁੰਦੀ ਹੈ ਬਾਈਕਸ ਦੇ ਨਾਲ, ਕੁਝ ਰੈਲੀਜ਼ ਦੇ ਨਾਲ, ਤਾਂ ਲੋਕ ਜੁੜਦੇ ਆ ਉਹਦੇ ਨਾਲ ਜਾ ਕੇ, ਔਰ ਲੋਕ ਦੂਰੋਂ ਵੀ ਆਉਂਦੇ ਆ, ਨੇੜਿਓਂ ਵੀ ਆਉਂਦੇ ਆ, ਔਰ ਪਬਲਿਕ ਸੜਕਾਂ ਤੇ ਖੜ੍ਹ ਕੇ ਮਤਲਬ ਉਹਨਾਂ ਨੂੰ ਐਪਰੀਸ਼ੀਏਟ ਵੀ ਕਰਦੀ ਹੈ।